ਵੀ ਜਦੋਂ ਵੀ ਇੱਕ ਵੇਲੇ ਇੱਕ ਟਾਈਮ ਸੀ, ਚਲੋ ਉਹ ਟਾਈਮ ਹੁਣ ਆ ਨਹੀਂ ਸਕਦਾ, ਮੈਂ ਮੰਨਦਾ ਇਹ ਗੱਲ, ਪਰ ਜਦੋਂ ਵੀ ਇੱਕ ਹੁਕਮ ਤੇ ਵੀ ਦੁਕਾਨਾਂ ਦੇ ਸ਼ਟਰ ਬੰਦ ਹੋ ਜਾਂਦੇ ਸੀ ਤੇ ਦੁਕਾਨਾਂ ਦੇ ਸ਼ਟਰ ਚੱਕੇ ਜਾਂਦੇ ਸੀ, ਜਦੋਂ ਇਹਨਾਂ ਦਾ ਇੱਕ ਆਦੇਸ਼ ਹੋ ਜਾਂਦਾ ਸੀ, ਚਾਹੇ ਅੰਮ੍ਰਿਤਸਰ ਤੱਕ ਹੋਵੇ ਚਾਹੇ ਪਠਾਨਕੋਟ ਤੱਕ ਹੋਵੇ, ਇਹ ਤਾਕਤ ਇਹ ਰੱਖਦੇ ਰਹੇ ਨੇ। ਉਦੋਂ ਟਾਈਮ ਚਲੋ ਚਾਹੇ ਥੋੜੇ ਸਾਲਾਂ ਦੀ ਗੱਲ ਹੋਵੇ, ਪਰ ਫਰਕ ਬੜਾ ਸੀ।
ਹਾਂਜੀ ਭਾਟੀ ਨਮਸਕਾਰ।
ਅੱਜ ਅੱਗੇ ਪਰਿਵਾਰ ਹੋ ਗਏ, ਵੱਧ ਗਏ, ਬੱਚੇ ਹੋ ਗਏ, ਉਹਨਾਂ ਨੇ ਕਾਰੋਬਾਰ ਬਿਜ਼ਨਸ ਸੰਭਾਲ ਲਏ, ਕੋਈ ਕਿਸ ਦੀ ਮੰਨਦਾ, ਕੋਈ ਕਿਸ ਦੀ ਨਹੀਂ ਮੰਨਦਾ, ਤੇ ਬਿਜ਼ਨਸ ਦੀ ਵੀ ਬੜੀ ਲੋੜ ਹੋ ਗਈ।
ਭਾਟੀਆ ਹੋਇਆ ਸੀ ਗੱਲ ਕਰਾਂ ਗੱਲ ਕਰਾਵਾਂ।
ਅੱਗੇ ਥੋੜ੍ਹਿਆਂ 'ਚ ਕੰਮ ਚੱਲ ਜਾਂਦਾ ਸੀ, ਬੰਦ ਕਰੀ ਦੇ।
ਹਾਂਜੀ ਹਾਂਜੀ ਹਾਂਜੀ,
ਹੁਣ ਤਾਂ ਇੱਕ ਘੰਟਾ ਵੀ ਜੇ ਲੇਟ ਹੋ ਜੇ, ਕੋਈ ਚੀਜ਼ ਬੰਦ ਰਹਿ ਜੇ, ਤੇ ਉਹ ਨੁਕਸਾਨ ਬੜਾ ਹੋ ਜਾਂਦਾ।
ਦੋ ਵਾਰੀ ਮੈਂ ਕਰਾਉਣਾ, ਬਾਹਰ ਗਿਆ ਵਾ ਕਰਾਉਣਾ।
ਤੇ ਇਸ ਕਰਕੇ
ਨਹੀਂ, ਦੁਬਾਰਾ ਕਰਦਾ ਜੀ।
ਸਾਡੇ ਅੱਜ ਸਾਰਾ ਹੀ ਪੰਜਾਬ ਦਾ ਜਿਹੜਾ ਪ੍ਰਦੇਸ਼ ਵਪਾਰ ਮੰਡਲ, ਜਿਵੇਂ ਮਹਿਰਾ ਸਾਹਿਬ ਦੀ ਗੱਲ ਕੀਤੀ, ਪਵਨ ਜੀ, ਸਾਡੇ ਪ੍ਰਵੀਨ ਗੋਇਲ ਜੀ, ਸਾਡੇ ਯੋਸ਼, ਸਾਡੇ ਅਗਰਵਾਲ ਸਾਹਿਬ, ਪ੍ਰਵੀਨ ਸ਼ਰਮਾ ਜੀ, ਸਾਡੇ ਅਸ਼ਵਨੀ ਮਹਾਜਨ ਜੀ, ਸਾਡੇ ਸੁਦਰਸ਼ਨ ਜੀ, ਸੰਜੇ ਜੀ, ਤੇਰੇ ਮੰਚ ਤੇ ਬਿਰਾਜਮਾਨ ਰਾਸ਼ੀ ਜੀ, ਤੇ ਸਾਡੇ ਸਾਰੇ ਲੀਡਰ ਸਾਹਿਬਾਨ, ਸਾਡੇ ਹਾਂ ਇੱਧਰ ਰਾਜ ਜੀ ਦਾ ਮੈਂ ਸਭ ਤੋਂ ਪਹਿਲਾਂ ਜ਼ਿਕਰ ਕੀਤਾ, ਤੇ ਮੂਹਰੇ ਬੈਠੇ ਵੀ ਸਾਡੇ ਬਹੁਤ ਵੱਡੇ ਮਹਾਨ ਲੀਡਰ ਬੈਠੇ ਆ ਇੰਡਸਟਰੀ ਦੇ ਤੇ ਸਿਆਸਤ ਦੇ ਵੀ, ਤੇ ਬਹੁਤ ਸਾਡੇ ਨਾਲ ਕੰਮ ਕਰਨ ਵਾਲੇ ਉਹ ਸਾਥੀ ਵੀ ਬੈਠੇ ਆ ਜਿਨ੍ਹਾਂ ਨੇ ਇਲੈਕਸ਼ਨਾਂ 'ਚ ਬਹੁਤ ਮਿਹਨਤ ਕੀਤੀ, ਕੰਮ ਕੀਤਾ।
ਤੇ ਮੈਨੂੰ।
ਦੇਖੋ, ਇੰਡਸਟਰੀ ਦਾ ਮੈਨੂੰ ਬੜਾ ਇਹ ਤਾਂ ਨਹੀਂ ਹੈ ਵੀ ਮੈਂ ਕਾਕਾ ਜੀ ਕੋਈ ਕੰਮ ਜਾਣਦਾ ਜਾਂ ਜਾਂ ਮੈਂ ਵਪਾਰ ਨੂੰ ਕਰਨਾ ਜਾਣਦਾ, ਪਰ ਇੰਨਾ ਤਾਂ ਖਾਸ ਤੌਰ ਤੇ ਵਿੱਚ ਵਿਚਰਦੇ ਹੋਏ ਹਰ ਗੱਲ ਨੂੰ ਦੇਖਿਆ, ਪਤਾ ਪੰਜਾਬ ਦੀ ਇੰਡਸਟਰੀ ਦਾ ਨੁਕਸਾਨ ਹੀ ਹੁੰਦਾ ਗਿਆ, ਨੁਕਸਾਨ ਹੀ ਹੁੰਦਾ ਗਿਆ, ਚਾਹੇ ਉਹ ਕਿਸੇ ਕਿਸੇ ਪੱਖੋਂ ਵੀ ਲਾ ਲਈਏ। ਅੱਸੀ ਤੋਂ ਸ਼ੁਰੂ ਹੁੰਦੇ ਹੁੰਦੇ ਹਜੇ ਦੋ ਹਜ਼ਾਰ ਚੌਵੀ ਆ ਗਏ। ਤੁਸੀਂ ਸਿਰਫ ਇਸ ਕਰਕੇ ਉਰੇ ਬੈਠੇ ਹੋ ਵੀ ਇਹ ਆਪਣਾ ਆਪਣੀ ਧਰਤੀ, ਆਪਣਾ ਸ਼ਹਿਰ ਆ, ਤੇ ਉਰੇ ਉਹਦੇ ਨਾਲ ਘੁਲੀ ਜਾਂਦੇ ਹੋ।
ਬਾਕੀ ਜਗ੍ਹਾ ਜਿਵੇਂ ਮਹਿਰਾ ਸਾਹਿਬ ਨੇ ਕਿਹਾ ਵੀ ਬਹੁਤ ਜ਼ਿਆਦਾ ਸਹੂਲਤਾਂ ਵੀ ਮਿਲੀਆਂ, ਉਹ ਸਟੇਟ ਸੂਬੇ ਸਾਤੋਂ ਪਿੱਛੇ ਸੀ ਤੇ ਉਹਨਾਂ ਨੇ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ ਬੜਾ ਕੁਝ ਕੀਤਾ ਤੇ ਗਵਰਨਮੈਂਟ ਸਾਈਡ ਤੋਂ ਵੀ ਬੜੀ ਸਪੋਰਟ ਮਿਲੀ। ਸਾਡਾ ਨੁਕਸਾਨ ਵੀ ਹੁੰਦਾ ਗਿਆ, ਸਾਨੂੰ ਜਿਹੜੀ ਸਪੋਰਟ ਸੀ ਮਿਲਣੀ ਉਹ ਵੀ ਨਹੀਂ ਮਿਲੀ। ਹਾਲਾਤ ਖਰਾਬ ਕਰਕੇ ਬਾਕੀ ਸੂਬੇ ਅੱਗੇ ਨਿਕਲ ਗਏ ਬਹੁਤ, ਅਸੀਂ ਉੱਥੇ ਖੜੇ ਰਹਿ ਗਏ, ਉਦੋਂ ਸਮਾਂ ਦੇ ਪਿੱਛੇ ਚਲੇ ਗਏ। ਤੇ ਅੱਜ ਕਿਉਂਕਿ ਜਿਹੜਾ ਕਮਾਊ ਪੁੱਤ ਹੁੰਦਾ ਹਰੇਕ ਨੂੰ ਚੰਗਾ ਲੱਗਦਾ ਜੀ, ਤੇ ਇਸ ਕਰਕੇ ਵੱਖ-ਵੱਖ ਸਟੇਟਾਂ ਜਿਹੜੀਆਂ ਉਹ ਸਾਤੋਂ ਅੱਗੇ ਨਿਕਲ ਗਈਆਂ। ਪਰ ਸਾਡੇ 'ਚ ਜਿਹੜੀ ਤਾਕਤ ਆ, ਹੌਸਲਾ ਹੈ ਜਿਹੜਾ, ਉਹ ਕਿਸੇ ਦਾ ਨਹੀਂ। ਜਿਵੇਂ ਮਹਿਰਾ ਅੰਕਲ ਨੇ ਕਿਹਾ, ਇਹ 'ਚ ਕੋਈ ਸ਼ੱਕ ਨਹੀਂ, ਮੈਂ ਉਹ ਨਹੀਂ ਗੱਲ ਜਿਹੜੀ ਮਹਿੰਗੀ ਮਹਿੰਗੀ। ਪ੍ਰਧਾਨ ਮੰਤਰੀ ਜੀ, ਚਾਹੇ ਬੇਸ਼ੱਕ ਮੈਂ ਕਾਂਗਰਸ ਸੀ, ਪਰ ਮੈਨੂੰ ਇੰਨਾ ਪਤਾ ਹੈ, ਅਸੀਂ ਉੱਥੇ ਐਮਪੀ ਸੀ, ਮੈਂਬਰ ਪਾਰਲੀਮੈਂਟ ਸੀ, ਉਹ ਬਿਲਕੁਲ ਪੈਕੇਜ ਦੇਣ ਲਈ ਆ ਰਹੇ ਸੀ ਫਿਰੋਜ਼ਪੁਰ। ਇਲੈਕਸ਼ਨਾਂ 'ਚੋਂ ਗੱਲਾਂ ਕੀਤੀਆਂ, ਉਹ ਕਿਸੇ ਤਰੀਕੇ ਨਾਲ ਵੀ ਚਲੋ ਉਹ ਨਹੀਂ ਪਹੁੰਚ ਸਕੇ। ਉਹ ਵੀ ਇੱਕ ਉਸ ਵੇਲੇ ਦੀ ਸਰਕਾਰ ਚਰਨਜੀਤ ਚੰਨੀ ਜੀ ਉਦੋਂ ਮੁੱਖ ਮੰਤਰੀ ਸੀ, ਉਹਨਾਂ ਨੇ ਉਹ ਸਾਜ਼ਿਸ਼ ਰਚੀ ਤੇ ਜਿਹਦੇ ਕਰਕੇ ਪ੍ਰਧਾਨ ਮੰਤਰੀ ਜੀ ਉੱਥੇ ਨਹੀਂ ਪਹੁੰਚ ਸਕੇ, ਉਹਨਾਂ ਨੂੰ ਵਾਪਸ ਮੁੜਨਾ ਪਿਆ। ਪਰ ਹੁਣ ਅੱਗੇ ਕਿਸ ਤਰੀਕੇ ਨਾਲ ਕੁਝ ਚਿਰ ਦੇ ਵਿੱਚ ਵਿੱਚ ਹੀ ਨਵੀਂ ਸ਼ੁਰੂਆਤ ਕਰਕੇ ਜਦੋਂ ਉਹਨਾਂ ਨੇ ਇੱਕ ਭਰੋਸਾ ਵੀ ਜਤਾਇਆ, ਅਸੀਂ ਤਾਂ ਖੈਰ ਉਹ ਮਹਿਰਾ ਸਾਹਿਬ ਕੋਈ ਆਪਣੀ, ਜਿੰਨੇ ਉਰੇ ਲੋਕ ਬੈਠੇ ਆ, ਕੋਈ ਆਪਣੀ ਕਮੀ ਨਹੀਂ, ਆਪਣੇ ਤੋਂ ਇਦੋਂ ਵੱਧ ਈਸਟ ਵਾਲੇ ਬੈਠੇ ਆ, ਆ ਸਾਡੇ ਸੈਂਟਰਲ ਵਾਲੇ ਬੈਠੇ ਆ। ਕੋਈ ਕਿਸੋਂ ਜਿੱਥੇ ਲੈਵਲ ਪਲੇਇੰਗ ਫੀਲਡ ਸੀ, ਮੈਂ ਗੱਲ ਕਰ ਰਿਹਾ ਸੀ, ਜਿੱਥੇ ਆਪਾਂ ਇਲੈਕਸ਼ਨ ਲੜ ਰਹੇ ਸੀ, ਜਿੱਥੇ ਵੋਟਾਂ ਬਰਾਬਰ ਦੀਆਂ ਪੈ ਰਹੀਆਂ ਸੀ, ਜੇ ਗਿਆਰਾਂ ਗਿਆਰਾਂ ਪਲੇਅਰ ਫੁੱਟਬਾਲ ਖੇਡ ਰਹੇ ਸੀ, ਜੋ ਉਧਰੋਂ ਕਿੱਕ ਆਉਂਦੀ ਸੀ ਇੱਧਰੋਂ, ਉਹ ਚ ਆਪਾਂ ਉਹਨਾਂ ਤੋਂ ਪਿੱਛੇ ਕਿਤੇ ਵੀ ਨਹੀਂ ਰਹੇ। ਚਾਹੇ ਵੈਸਟ ਹਲਕੇ 'ਚ ਬੈਠੇ ਆ, ਇਹ 'ਚ ਆਪਾਂ ਪੰਜਾਹ ਹਜ਼ਾਰ ਵੋਟ ਪੈਣੀ ਕਿਤੇ ਸੌਖੀ ਕਿਤੇ। ਹਜੇ ਕਿ ਬੀਜੇਪੀ ਨੇ ਇਲੈਕਸ਼ਨ ਨਹੀਂ ਲੜੀ ਸੀ, ਕਈਆਂ ਨੂੰ ਇਲੈਕਸ਼ਨ ਆ ਸਾਡੇ ਪ੍ਰਧਾਨ ਜੀ ਬੈਠੇ ਨੇ, ਸਿਰ ਤੋੜ ਜੋ ਇਹ ਬਿਲਕੁਲ ਗੱਲ ਕਹੀ ਹੈ ਮਹਿਰਾ ਸਾਹਿਬ ਨੇ, ਜਿੰਨਾ ਵੀ ਕ੍ਰੈਡਿਟ ਇਹਨਾਂ ਨੂੰ, ਇਹਨਾਂ ਦੀ ਟੀਮ ਨੂੰ ਦਿੱਤਾ ਜਾਵੇ ਉਹ ਥੋੜਾ ਹੈ। ਐਡੀਆਂ ਮੁਸ਼ਕਲ ਪਰਿਸਥਿਤੀਆਂ 'ਚ ਜਿੰਨਾ ਇਹਨਾਂ ਨੇ ਕੰਮ ਕੀਤਾ, ਜਿੰਨਾ ਇਹਨਾਂ ਦੀ ਟੀਮ ਨੇ, ਥੱਲੇ ਮੰਡਲਾਂ ਨੇ, ਜਿੰਨਾ ਡਿਸਟ੍ਰਿਕਟ ਨੇ, ਜਿੰਨਾ ਸ਼ਕਤੀ ਕੇਂਦਰਾਂ ਨੇ, ਬੂਥ ਕਮੇਟੀਆਂ ਨੇ, ਓਨਾ ਕੰਮ ਮੈਂ ਤਾਂ ਕਾਂਗਰਸ 'ਚ ਤਿੰਨ ਵਾਰ ਐਮਪੀ ਰਿਹਾ, ਚੌਥੀ ਇਲੈਕਸ਼ਨ ਐਮਪੀ ਦੀ ਲੜੀ, ਵੈਸੇ ਪੰਜਵੀਂ ਲੜੀ। ਮੈਂ ਇੰਨਾ ਕੰਮ ਕਦੇ ਕਿਸੇ ਪਾਰਟੀ ਨੂੰ ਤੇ ਇੱਕ ਪਾਰਟੀ ਦੇ ਵਰਕਰਾਂ ਨੂੰ ਕਰਦੇ ਨਹੀਂ ਦੇਖਿਆ ਜੋ ਕੰਮ ਲੁਧਿਆਣੇ 'ਚ ਆਪਾਂ ਤਿੰਨ ਲੱਖ ਵੋਟ ਕਿੱਥੇ, ਜਦੋਂ ਪਿਛਲੀ ਵਾਰ ਕੱਲੀ ਬੀਜੇਪੀ ਲੜੀ ਸੀ ਤੇ ਨੱਬੇ ਹਜ਼ਾਰ ਵੋਟ ਪਈ ਸੀ ਛਿਆਨਵੇਂ, ਤੇ ਕਿੱਥੇ ਇਸ ਵਾਰ ਆਪਾਂ ਤਿੰਨ ਲੱਖ ਕ੍ਰਾਸ ਕਰ ਗਏ,
ਜੈ ਸ਼੍ਰੀ ਰਾਮ।
ਉਹ ਵੀ ਉਹ ਵੀ ਪੰਜਾਹ ਪੰਜਾਹ ਹਜ਼ਾਰ, west, north, central, east, south, Adam Nagar ਸਾਰਿਆਂ। ਇਹ ਤਾਂ ਜਿੱਥੇ ਹੁਣ ਤੁਹਾਨੂੰ ਇਹ ਗੱਲ ਪਤਾ ਸੀ, ਪਰ ਤੁਹਾਨੂੰ ਬਾਹਲੀ ਨਹੀਂ ਪਤਾ ਸੀ ਇਹ ਗੱਲ। ਸਾਨੂੰ ਇਹ ਗੱਲ ਪਤਾ ਸੀ ਵੀ ਕੀ ਹੋ ਰਿਹਾ, ਤੇ ਦਿੱਲੀ ਵਾਲਿਆਂ ਨੂੰ ਵੀ ਪਤਾ ਸੀ। ਹੁਣ ਤਿੰਨ ਸੌ ਪਿੰਡ ਆ, ਤਿੰਨ ਸੌ ਪਿੰਡਾਂ ਦੇ, ਚਾਹੇ ਉੱਥੇ ਕਾਂਗਰਸ ਸੀ, ਚਾਹੇ ਉਹ ਆਮ ਆਦਮੀ ਪਾਰਟੀ ਸੀ, ਮੈਂ ਰੋਜ਼, ਚਾਹੇ ਉੱਥੇ ਜਿਹੜੇ ਉਹ ਮਖੋਟੇ ਮੂਹਰੇ ਕੀਤੇ ਹੋਏ ਸੀ। ਹੁਣ ਜੇ ਮੈਂ ਤਾਂ ਜਾਂਦਾ ਸੀ, ਮੇਰੇ ਨਾਲ ਸੌ ਬੰਦਾ ਤਾਂ ਸਿਕਿਉਰਿਟੀ ਦਾ ਹੀ ਹੁੰਦਾ। ਜੇ ਮੈਂ ਜਾਂਦਾ ਸੀ ਤਾਂ ਕਿਤੇ ਵੀ ਵਿਨਾਇਕ ਜੀ ਉਹਨਾਂ ਨਾਲ ਗੋਲੀ ਚੱਲ ਸਕਦੀ ਸੀ, ਕਿਤੇ ਵੀ ਕੋਈ ਕੁੱਟਮਾਰ ਹੋ ਸਕਦੀ ਸੀ ਤੇ ਸਾਰਾ ਵਾਤਾਵਰਨ ਹੀ ਖਰਾਬ ਹੋ ਜਾਂਦਾ ਜੇ ਕੋਈ ਐਸੀ ਗੱਲ ਹੋ ਜਾਂਦੀ। ਤਿੰਨ ਸੌ ਪਿੰਡਾਂ 'ਚ ਕੰਪੇਨ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਸਾਡਾ ਜੇ ਕੋਈ ਬੈਨਰ ਵੀ ਜਾਂ ਪੋਸਟਰ ਵੀ ਕਿਤੇ ਲਾ ਕੇ ਆਉਂਦਾ ਸੀ ਪਿੰਡਾਂ 'ਚ, ਦਾਖੇ ਜਗਰਾਉਂ ਦੇ, ਤੇ ਉਹਨੂੰ ਕੁੱਟਿਆ ਮਾਰਿਆ ਜਾਂਦਾ ਸੀ। ਜੇ ਕਿਸੇ ਘਰ ਵਾਲਾ ਲਵਾ ਲੈਂਦਾ ਸੀ ਤਾਂ ਉਹ ਘਰ ਵਾਲੇ ਨੂੰ ਗਦਾਰ ਕਹਿ ਕੇ ਕੀਤਾ ਜਾਂਦਾ। ਤੇ ਮੈਂ ਇਹ ਫਿਰ ਫੈਸਲਾ ਕੀਤਾ ਵੀ ਜੋ ਹੋਊ ਠੀਕ ਆ, ਆਪਾਂ ਇਹ ਪਿੰਡਾਂ ਦੇ ਵਿੱਚ ਜਾਣਾ ਬੰਦ ਕਰੋ, ਨਹੀਂ ਕਿਤੇ ਨਾ ਕਿਤੇ ਬਹੁਤ ਵੱਡਾ ਲੜਾਈ ਝਗੜਾ ਕਿਤੇ ਐਸਾ ਹੋ ਜਾਊਗਾ। ਜਿੱਥੇ ਅਸੀਂ ਦੋ ਤਿੰਨ ਜਗ੍ਹਾ ਗਏ, ਉਹ ਘਰ ਦੇ ਬਾਹਰ ਜਾ ਕੇ ਪੁਲਿਸ ਲੈ ਕੇ ਆਉਂਦੀ ਸੀ ਨਾਲ, ਜਿਹੜੀ ਅੱਜ ਪੁਲਿਸ ਦੀ ਗੱਲ ਕਰਦੇ ਆ ਨਾ, ਅੱਜ ਅੱਜ ਤੁਸੀਂ ਬਿਆਨ ਪੜ੍ਹੋ ਇਹਦਾ, ਇਹ ਜਿਹੜਾ ਇਹਨਾਂ ਦਾ ਐਮਪੀ ਬਣਿਆ ਕੰਗ, ਉਹ ਕਹਿੰਦਾ ਜੀ ਕਿ ਬਦਲੀਆਂ ਇਹਨਾਂ ਦੀ ਕਰਨੀਆਂ ਹੀ ਸੀ ਕਿਉਂਕਿ ਇਹਨਾਂ ਨੇ ਸਾਡੀ ਮਦਦ ਨਹੀਂ ਕੀਤੀ। ਦੱਸੋ, ਪੁਲਿਸ ਦੀ ਮਦਦ ਲੈਣਾ ਚਾਹੁੰਦੇ, ਜਿੱਥੇ ਉਹਨਾਂ ਨੇ ਕੀਤੀ, ਇਹਦਾ ਮਤਲਬ ਉਹਨਾਂ ਦੀ ਮਦਦ ਤੁਸੀਂ ਲੈ ਕੇ ਇਹ ਰੋਕਿਆ ਸਾਨੂੰ। ਤੇ ਉਹ ਸਾਰੇ ਗਲੇ ਹੋਏ ਸੀ। ਤੇ ਹੁਣ ਜਦੋਂ ਬੂਥ ਹੀ ਨਹੀਂ ਲੱਗਿਆ ਆਪਣਾ, ਸਕੂਲ 'ਚ ਜਿੱਥੇ ਵੋਟਾਂ ਪੈ ਰਹੀਆਂ ਉੱਥੇ ਇਕੱਲੇ ਹੀ ਕਾਂਗਰਸ ਤੇ ਆਮ ਆਦਮੀ ਵਾਲੇ ਬੈਠੇ, ਆਪਣਾ ਤਾਂ ਕੋਈ ਬੰਦਾ ਹੀ ਨਹੀਂ ਬੈਠਾ, ਬੂਥ ਲੱਗਿਆ ਹੀ ਨਹੀਂ, ਜਦੋਂ ਏਜੰਟ ਹੀ ਨਹੀਂ ਅੰਦਰ ਗਿਆ, ਉਹ ਜੋ ਮਰਜ਼ੀ ਕਰੀ ਗਏ ਤਿੰਨ ਸੌ ਪਿੰਡਾਂ 'ਚ, ਉਹ ਤਾਂ ਉਹੀ ਸੀ, ਆਪਣਾ ਤਾਂ ਬੰਦਾ ਹੀ ਨਹੀਂ ਸੀ ਜਦੋਂ ਕੋਈ। ਤੇ ਇਸ ਦੇ ਬਾਵਜੂਦ ਵੀ ਜੋ ਕੁਝ ਇਹ ਹੋਇਆ ਉਹਦੇ ਤੁਹਾਡੇ ਸਿਰ ਤੇ ਉੱਥੇ ਵੀ ਆਪਾਂ ਜੇ ਦਸ ਹਜ਼ਾਰ ਆਪਾਂ ਨੂੰ ਸ਼ਹਿਰ 'ਚ ਆਪਾਂ ਜਾਂ ਹੋਰ ਵੋਟ ਵਧਾਉਂਦੇ, ਆਪਾਂ ਤਿੰਨ ਹਲਕਿਆਂ 'ਚ ਜਿੱਥੇ ਏਜੰਟ ਪੋਲਿੰਗ ਏਜੰਟ ਹੀ ਨਹੀਂ ਸਾਡਾ ਬੈਠਾ, ਟੇਬਲ ਹੀ ਨਹੀਂ ਸਾਡਾ ਲੱਗਿਆ, ਤੇ ਉਹ ਆਪਸ ਵਿੱਚ ਵੋਟਾਂ ਜੋ ਮਰਜ਼ੀ ਪਾ ਕੇ, ਉਹਨਾਂ ਨੇ ਕਿਹਾ ਵੀ ਜਿੱਥੇ ਉਹਨਾਂ ਦਾ ਤਕੜਾ ਕੈਂਡੀਡੇਟ ਹੈ ਕਾਂਗਰਸ ਦਾ, ਆਮ ਆਦਮੀ ਨੇ ਉਹਨਾਂ ਨੂੰ ਵੋਟਾਂ ਪਵਾ ਦਿੱਤੀਆਂ, ਜਿੱਥੇ ਆਮ ਆਦਮੀ ਦਾ ਤਕੜਾ ਸੀ ਕਾਂਗਰਸ ਨੇ ਉੱਥੇ ਪਵਾ ਦਿੱਤੀ, ਕਿਉਂਕਿ ਸਮਝੌਤਾ ਹੀ ਸੀ।
ਕਲੋਜ਼ ਹੋ ਗਏ।
ਪਰ ਜਦੋਂ ਮੈਂ ਇਹ ਗੱਲ ਕੀਤੀ ਜਾ ਕੇ, ਅਸੀਂ ਤਾਂ ਇਲੈਕਸ਼ਨ ਤੋਂ ਬਾਅਦ ਇੱਕ ਮਿੰਟ ਵੀ ਇਹ ਨਹੀਂ ਲੱਗਿਆ ਕਦੇ ਵੀ ਹਾਰ ਜਿੱਤ ਵਾਲੀ ਗੱਲ ਹੀ ਕੋਈ ਨਹੀਂ ਸੀ, ਕਿਉਂਕਿ ਅਸੀਂ ਜਿੱਥੇ ਵੋਟ ਪਈ ਉੱਥੇ ਅਸੀਂ ਜਿੱਤੇ। ਕੋਈ ਬੂਥ ਹੀ ਜਿਵੇਂ ਕਿਹਾ ਛਿਆਸਠ, ਜੇ ਅੱਜ ਇਲੈਕਸ਼ਨ ਹੋ ਜੇ ਅਸੀਂ ਛਿਆਸਠ ਸਾਡੇ ਕਾਉਂਸਲਰ ਉਹ ਬਣਦੇ ਆ ਤੇ ਸਾਡਾ ਮੇਅਰ ਅੱਜ ਬਣਦਾ। ਨੱਬੇ ਪਚਾਨਵੇਂ ਚੋਂ ਟੋਟਲ ਪਚਾਨਵੇਂ ਨੇ, ਪਚਾਨਵੇਂ ਚੋਂ ਛਿਆਸਠ ਅਸੀਂ ਜਿਹੜੇ ਆ ਉਹ ਜਿੱਤੇ ਕਾਉਂਸਲਰ ਸਾਡੇ, ਤੇ ਹੁਣ ਜੇ ਇਲੈਕਸ਼ਨ ਹੋ ਗਈ ਉਹ ਤੋਂ ਵੱਧ ਜਿੱਤਾਂਗੇ। ਮੈਂ ਇਹ ਗੱਲ ਕਹਿ ਰਿਹਾ ਸੀ ਵੀ ਅਸੀਂ ਸਮਝਾਉਂਦੇ ਕੀ ਸੀ ਵੀ ਭਾਈ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਬਣਨਾ, ਠੀਕ ਆ, ਬੜੀਆਂ ਕੋਸ਼ਿਸ਼ਾਂ ਹੋਈਆਂ, ਤੀਜੀ ਵਾਰ ਬਣਨਾ ਬੜੀ ਵੱਡੀ, ਉਹ ਚ ਕਦੇ ਸੰਵਿਧਾਨ ਬਦਲਣ ਵਾਲੀ ਗੱਲ ਕਰਤੀ, ਉਹ ਜ਼ਿਹਨ ਚ ਵਸਾਤਾ, ਕਦੇ ਕਿਸਾਨਾਂ ਵਾਲੀ ਗੱਲ, ਚਲੋ ਉਹ ਹੋ ਗਿਆ। ਜਦੋਂ ਮੈਂ ਜਾ ਕੇ, ਅਸੀਂ ਤਾਂ ਇੱਥੇ ਹੀ ਦੋ ਦਿਨ ਦਿੱਲੀ ਗਏ, ਉਹਨਾਂ ਨੇ ਉੱਥੋਂ ਬੁਲਾਇਆ ਪ੍ਰਾਈਮ ਮਿਨਿਸਟਰ ਸਾਹਿਬ ਨੇ, ਮੈਂ ਕਿਹਾ ਜੀ ਕਮੀ ਰਹਿ ਗਈ, ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ, ਕੋਈ ਕਮੀ ਹੁਣ ਜਿੱਥੇ ਅਸੀਂ ਜਾ ਹੀ ਨਹੀਂ ਸਕੇ ਕੀ ਕਰੀਏ। ਉਹ ਕਹਿੰਦੇ ਜੀ ਬਿਲਕੁਲ ਸਾਨੂੰ ਸਾਰਾ ਪਤਾ, ਕੋਈ ਕਮੀ ਨਹੀਂ ਛੱਡੀ ਲੁਧਿਆਣੇ ਨੇ, ਤੁਸੀਂ ਤਿੰਨ ਲੱਖ ਵੋਟ ਲਈ ਹੈ, ਛੱਡੋ ਜਿਹੜੇ ਹਲਕਿਆਂ 'ਚ ਤੁਸੀਂ ਉਹ 'ਚ ਕੀ ਕਰ ਸਕਦੇ ਸੀ, ਕੁਝ ਅਸੀਂ ਵੀ ਕੀ ਕਰ ਸਕਦੇ ਸੀ ਜਿੱਥੇ ਵੋਟ ਹੀ ਨਹੀਂ ਪਾਉਣ ਦੇਣੀ। ਤੇ ਇਸ ਕਰਕੇ ਬਿਲਕੁਲ ਜਿੱਥੇ ਪੰਜ ਪੰਜ ਛੇ ਛੇ ਵਾਰ ਦੇ ਜਿੱਤੇ ਵੱਡੀਆਂ ਸਟੇਟਾਂ ਦੇ ਐਮਪੀ ਇੰਨੇ ਇੰਨੇ, ਆਪਾਂ ਇੱਕ ਨਾ ਜਿੱਤ ਕੇ ਉੱਥੇ ਗਏ ਤੇ ਸਿਰਫ ਲੁਧਿਆਣੇ ਦੀ ਤਾਕਤ, ਲੁਧਿਆਣੇ ਦਾ, ਪੰਜਾਬ ਦਾ ਜੋ ਕੰਮ ਸਾਰੀ ਟੀਮ ਨੇ ਤੁਸੀਂ ਕੀਤਾ, ਉਹਨੂੰ ਦੇਖ ਕੇ ਉਹਨਾਂ ਨੇ ਇਹ ਕਿਹਾ ਵੀ ਜਾ ਕੇ ਬਿੱਟੂ ਫਿਕਰ ਨਹੀਂ, ਤੁਸੀਂ ਜਾ ਕੇ ਸਹੁੰ ਚੱਕੋ। ਕੌਣ ਇਹ ਗੱਲ ਹੁੰਦੀ ਹੈ ਕਿਤੇ ਜਿੱਤਿਆਂ ਹੋਇਆਂ ਦੀ ਵਾਰੀਆਂ ਨਹੀਂ ਆਉਂਦੀਆਂ, ਤੇ ਉਹਨਾਂ ਨੇ ਪਰ ਆਪਾਂ ਇਸ ਗੱਲ 'ਚ ਜਿੱਤ ਗਏ, ਜਿੱਤਣ ਵਾਲੇ ਜਿਹੜੇ ਉਹ ਹਾਰ ਗਏ। ਉਦੋਂ ਹੁਣ ਜਿਹੜੀ ਕਿਸਾਨਾਂ ਵਾਲੀ ਗੱਲ ਕਰ ਲਓ, ਮੈਂ ਇੱਕ ਇੱਕ ਮਿੰਟ ਲਊਂਗਾ ਇੰਡਸਟਰੀ ਵਿੱਚ ਵੀ, ਅਸਰ ਸਾਰਿਆਂ ਤੇ, ਤੰਗ ਸਾਰੇ, ਕਾਰੋਬਾਰ ਸਾਡੇ ਫੇਲ। ਜੇ ਜੇ ਪ੍ਰਾਈਮ ਮਿਨਿਸਟਰ ਨੇ ਪਹਿਲੇ ਸਾਈਨ ਕੀਤੇ ਤੇ ਉਹ ਵੀਹ ਹਜ਼ਾਰ ਕਰੋੜ ਰੁਪਈਆ ਕਿਸਾਨ ਨਿਧੀ ਦੇ ਕੀਤੇ ਉਹਨਾਂ ਦੇ ਖਾਤਿਆਂ 'ਚ ਗਏ। ਕੈਬਨਿਟ ਦੀ ਪਹਿਲੀ ਮੀਟਿੰਗ ਹੋਈ, ਪਹਿਲਾ ਫੈਸਲਾ ਐਮਐਸਪੀ ਦਾ ਹੋਇਆ ਜਿਹੜਾ ਲੱਖਾਂ ਕਰੋੜ ਦਾ ਹੋਇਆ। ਤੇ ਜੋ ਤੁਸੀਂ ਬੋਲੇ ਹੋ, ਮੈਂ ਸੇ ਹੁਣ ਸਰਕਾਰ ਦਾ ਮੰਤਰੀ ਹੋ ਕੇ ਕਈ ਗੱਲਾਂ ਨਹੀਂ ਬੋਲ ਸਕਦਾ। ਜਿਹੜਾ ਇੱਕ ਹੋਰ ਇੱਕ ਪਹਿਲਾ ਐਕਸਪੀਰੀਅੰਸ ਜਾ ਕੇ ਪਹਿਲੀ ਟ੍ਰੇਨਿੰਗ ਕੀ ਹੈ ਵੀ ਭਾਈ ਤੁਸੀਂ ਜਾਣਾ, ਕਿਸੇ ਇੱਕ ਚੀਜ਼ ਬਾਰੇ ਵੀ ਉਸ ਮੌਕੇ ਤੇ ਹਾਂ ਜਾਂ ਨਾ ਨਹੀਂ ਕਰਨੀ। ਜੇ ਹਾਂ ਜਾਂ ਨਾ ਮਤਲਬ ਕਰਕੇ ਫਿਰ ਆਪਣਾ ਔਖਾ ਹੋ, ਪਹਿਲਾਂ ਸਾਰੀ ਗੱਲ ਸੁਣੋ, ਆ ਕੇ ਉੱਥੇ ਦਫ਼ਤਰ 'ਚ ਡਿਸਕਸ ਕਰੋ, ਉਦੋਂ ਬਾਅਦ ਦੁਬਾਰਾ ਜਾਓ ਵੀ ਆਹ ਹੋ ਗਈਆਂ, ਹੋ ਜਾਣਗੀਆਂ। ਵੀ ਆਪਣੇ ਆਪ ਪਹਿਲਾਂ ਕੋਈ ਜਾ ਕੇ ਗੱਲ ਵੀ ਨਵੇਂ ਨਵੇਂ ਜੋਸ਼ ਮੰਤਰੀ ਬਣਿਆ ਜੀ ਨਾ ਹੋ ਗਿਆ, ਬੇਫਿਕਰ ਰਹੋ ਤੁਸੀਂ। ਹਾਂ, ਚੁਟਕਿਓ, ਬਸ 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 ਬਸ। ਮੁੜ ਕੇ ਮੁੜ ਕੇ ਫਿਰ ਉਹੀ ਹੁੰਦਾ ਵੀ ਐਮਐਸਪੀ ਵਾਲਾ ਕੰਮ ਆ, ਚਿੱਠੀ ਵਾਲੀ ਗੱਲ। ਤੇ ਮੈਂ ਪਰ ਆਹ ਗੱਲਾਂ ਜਿਹੜੀਆਂ ਤੁਸੀਂ ਕਹੀਆਂ ਨੇ, ਇਹ ਪਹਿਲੀ ਗੱਲ ਸਭ ਤੋਂ ਵੱਡੀ ਜਿਹੜੀ ਤੁਸੀਂ ਕਹੀ ਹੈ ਬਈ ਸਾਨੂੰ ਪੰਜਾਬ ਨੂੰ ਹੀ ਸਾਨੂੰ ਪੈਕੇਜ ਚਾਹੀਦਾ। ਇਹ ਸਾਰੇ ਇਕੱਠੇ ਹੋ ਕੇ ਆਪਾਂ ਇੰਡਸਟਰੀ ਲਈ ਜੋ ਇੰਡਸਟਰੀ ਦਾ ਨੁਕਸਾਨ, ਜੋ ਇੰਡਸਟਰੀ ਦਾ, ਇਹ ਜ਼ਿੰਮੇਵਾਰੀ ਨਾਲ ਸਾਰਿਆਂ ਨੂੰ ਭਰੋਸਾ ਦਿਵਾਉਂਦੇ ਹੋਏ ਇਹ ਪੂਰੀ ਵੀ ਅਗਲੇ ਬਜਟ ਤੱਕ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਸਭ ਨੂੰ ਮਨਾ ਕੇ ਵੀ ਵੱਡਾ ਕਿਸ ਕਿਸ ਤਰੀਕੇ ਦਾ ਵੀ ਉਹ ਹੋ ਸਕਦਾ, ਉਹ ਸਾਨੂੰ ਇਨਸੈਂਟਿਵ ਦੇਣ, ਸਾਨੂੰ ਪੈਕੇਜ ਦੇਣ, ਮਦਦ ਦੇਣ, ਜਿਵੇਂ ਮਰਜ਼ੀ ਕਰਨ ਉਸ ਚੀਜ਼ ਵੱਲ, ਕਿਉਂਕਿ ਪ੍ਰਧਾਨ ਮੰਤਰੀ ਜੀ ਦਾ ਆਪ ਦਾ ਮਨ ਆ ਬਹੁਤ ਜ਼ਿਆਦਾ ਪੰਜਾਬ ਲਈ। ਮੈਂ ਤੁਹਾਨੂੰ ਵੀ ਪਤਾ ਹੈ, ਮੈਂ ਦੱਸ ਨਹੀਂ ਸਕਦਾ ਵੀ ਕਿੱਡਾ ਉਹਨਾਂ ਦਾ ਪੰਜਾਬ ਨੂੰ, ਕਿਉਂਕਿ ਉਹ ਇੱਥੇ ਕੰਮ ਕਰਦੇ ਰਹੇ ਨੇ, ਪ੍ਰਭਾਰੀ ਰਹੇ ਆ, ਉਹਨਾਂ ਦਾ ਬਹੁਤ ਮਨ ਦੀ ਰੀਝ ਆ ਵੀ ਪੰਜਾਬ ਦੁਬਾਰਾ ਉਹ ਪੰਜਾਬ ਬਣੇ। ਤੇ ਇੱਕ ਤਾਂ ਇਹ ਗੱਲ ਕਰਾਂਗੇ ਹੀ ਕਰਾਂਗੇ। ਉਦੋਂ ਬਾਅਦ ਇਹ ਗੱਲ ਵੀ ਜ਼ੋਰ ਪਾ ਕੇ, ਚਾਹੇ ਮੁੱਖ ਮੰਤਰੀ ਆਮ ਆਦਮੀ ਦਾ ਚਾਹੇ ਕਿਸੇ, ਉਹਨਾਂ ਦੇ ਵੀ ਪਿਆਰ ਨਾਲ, ਚਾਹੇ ਐਜੀਟੇਸ਼ਨ ਚਾਹੇ ਨੱਕ 'ਚ ਦਮ ਕਰਕੇ ਵੀ ਭਾਈ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮਿਲੀਆਂ, ਚਾਹੇ ਉਹ ਟੈਕਸਟਾਈਲ ਪਾਰਕ ਆ, ਅਸੀਂ ਦੁਬਾਰਾ ਲੈ ਆਵਾਂਗੇ, ਇਹਨੂੰ ਜ਼ਮੀਨ ਪਹਿਲਾਂ ਗਰੰਟੀ ਦਿਓ ਤੇ ਸਾਨੂੰ ਜ਼ਮੀਨ ਜਿਹੜੀ ਹੈ ਅਕਵਾਇਰ ਕਰਕੇ ਦਿਓ। ਇੱਕ ਕੰਮ ਪੰਜਾਬ ਲਈ ਕੋਈ ਨਾ ਨਹੀਂ ਹੈ। ਜਿਹੜਾ ਆ ਤੁਸੀਂ ਸਾਰੇ ਮੈਨੂੰ ਦਿੱਤੇ ਆ, ਚਾਹੇ ਪੰਤਾਲੀ ਦਿਨਾਂ ਵਾਲਾ ਹੋਵੇ ਵਪਾਰ ਮੰਡਲ ਵੱਲੋਂ ਆਇਆ ਏ, ਚਾਹੇ ਸਾਡਾ ਨੌਜਵਾਨ ਵੀਰ ਮੇਰੇ ਨੇ ਇੱਕ ਇੱਕ ਗੱਲ ਬੜੀ ਧਿਆਨ ਨਾਲ ਇਹ ਜਿਹੜਾ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਮੈਨੂੰ ਮੈਮੋਰੈਂਡਮ ਦਿੱਤਾ ਗਿਆ, ਇਹ ਮੈਂ ਮੰਡੇ ਨੂੰ ਹੀ ਆਪਣੇ ਵੱਲੋਂ ਜਾ ਕੇ ਜਿਹੜੀ ਫਾਈਨਾਂਸ ਮਿਨਿਸਟਰੀ ਆ, ਕਿਉਂਕਿ ਬਜਟ ਜਿਹੜਾ ਹੈ ਉਹ ਆਉਣ ਵਾਲਾ, ਵੀ ਇਸ ਵਾਰ ਇਹ ਚੋਂ ਕੀ ਕੀ ਚੀਜ਼ਾਂ ਹੈ ਜਿਵੇਂ ਤੁਸੀਂ ਦੱਸਿਆ ਉਹ ਜਲਦੀ ਤੋਂ ਜਲਦੀ ਇਹ ਹੋਣ, ਕਿਉਂਕਿ ਕੁਛ ਇਹ ਚੰਗੀ ਗੱਲ ਸਾਡੀ ਇਹ ਆ ਵੀ ਕੁਛ ਇਸ਼ੂਜ਼ ਨੇ ਜਿਹੜੇ ਉਹ ਇਲੈਕਸ਼ਨ ਵੇਲੇ, ਇਸੇ ਕਰਕੇ ਮੈਂ ਕਹਿੰਦਾ ਸੀ ਮੰਤਰੀ ਉਰੇ ਆ ਗਏ, ਫਾਈਨਾਂਸ ਮਿਨਿਸਟਰ, ਕਮਰਸ ਮਿਨਿਸਟਰ ਉਰੇ ਆ ਗਏ, ਪਤਾ ਨਹੀਂ ਕਿੰਨੇ ਮੁੱਖ ਮੰਤਰੀ ਉੱਤਰਾਖੰਡ ਦੇ, ਰਾਜਸਥਾਨ ਦੇ, ਮੱਧ ਪ੍ਰਦੇਸ਼ ਦੇ, ਯੂਪੀ ਦੇ, ਰਾਜਸਥਾਨ ਦੇ, ਕੱਲਾ ਕੱਲਾ ਮੁੱਖ ਮੰਤਰੀ ਉਰੇ ਤੁਹਾਡੇ ਕੋਲ ਆਇਆ। ਤੇ ਤੁਸੀਂ ਤਾਂ ਕੁਛ ਵੀ ਕਿਤੇ ਵੀ ਉਹਨਾਂ ਤੋਂ ਭਾਈ ਵੀ ਤੁਸੀਂ ਲੁਧਿਆਣੇ ਆਏ ਸੀ ਜੀ, ਸਾਨੂੰ ਹੁਣ ਸਾਨੂੰ ਆਹ ਤੁਹਾਡੀ ਮਦਦ ਚਾਹੀਦੀ, ਅਸੀਂ ਆਹ ਲੈਣਾ, ਕੁਛ ਵੀ ਕਿਸੇ ਨੂੰ ਵੀ ਕਹਿ ਕੇ ਆਪਣਾ ਤੁਸੀਂ ਕੰਮ ਕਰਵਾ ਸਕਦੇ ਹੋ। ਤੇ ਉਹਨਾਂ ਨੂੰ ਇਹ ਗੱਲਾਂ ਪਤਾ ਵੀ ਹੈ ਕਿਉਂਕਿ ਉਹ ਤੁਹਾਡੇ ਨਾਲ ਵਿਚਾਰ ਕਰਕੇ ਗਏ ਨੇ। ਮੈਂ ਆਪਣੇ ਆਪ ਹੀ ਜਾ ਕੇ ਆਹ ਸਾਰੀ ਟੀਮ ਅਸੀਂ ਬੈਠੀ ਆ, ਟਾਈਮ ਲੈ ਕੇ ਮੰਡੇ ਤੋਂ ਹੀ ਉਹਨਾਂ ਨਾਲ ਇਹ ਪ੍ਰੋਸੈਸ ਸ਼ੁਰੂ ਕਰਾਂਗੇ।
ਜਿਹੜੀਆਂ ਕੁਝ ਗੱਲਾਂ ਏ ਉਹ ਤਾਂ ਹੋਣਗੀਆਂ ਹੀ ਹੋਣਗੀਆਂ, ਉਹ 'ਚ ਕੋਈ ਸ਼ੱਕ ਹੀ ਨਹੀਂ। ਜਿਹੜੀਆਂ ਮਹਿਰਾ ਸਾਹਿਬ ਨੇ ਕਹੀਆਂ ਏ, ਅਸੀਂ ਸਾਰੀ ਪੰਜਾਬ ਦੀ ਟੀਮ, ਚਾਹੇ ਚੁੱਘ ਸਾਹਿਬ ਨੇ, ਚਾਹੇ ਜਾਖੜ।